ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਭਾਈ ਸੰਤੋਖ ਸਿੰਘ ਜੀ ਅਤੇ ਇੱਕ ਭਿਖਾਰੀ ਦੀ ਕਥਾ ਸੁਣਾਵਾਂਗੀ, ਜਿਸ ਨੂੰ ਸੁਣ ਕੇ ਸੱਚਮੁੱਚ ਹੀ ਤੁਹਾਡਾ ਜੀਵਨ ਬਦਲ ਜਾਵੇਗਾ। ਜੋ ਵੀ ਪਹਿਲੀ ਵਾਰ ਇਸ ਚੈਨਲ ਤੇ ਆਏ ਹਨ, ਉਹਨਾਂ ਗੁਰਮੁਖਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਦਿਓ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਅਤੇ ਕਮੈਂਟਾਂ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ। ਇੱਕ ਵਾਰ ਭਾਈ ਸੰਤੋਖ ਸਿੰਘ ਜੀ ਕਿਤੇ ਜਾ ਰਹੇ ਸਨ। ਭਾਈ ਸੰਤੋਖ ਸਿੰਘ ਜੀ ਰਸਤੇ ਵਿੱਚ ਇੱਕ ਚਾਹ ਦੇ ਖੋਖੇ ਤੋਂ ਚਾਹ ਪੀਂਦੇ ਹਨ ਅਤੇ ਉੱਥੇ ਹੀ ਇੱਕ ਭਿਖਾਰੀ ਆ ਗਿਆ। ਉਸਨੇ ਭਾਈ ਸਾਹਿਬ ਤੋਂ ਚਾਹ ਪੀਣ ਲਈ ਪੈਸੇ ਦਾਨ ਵਿੱਚ ਮੰਗੇ ਤਾਂ ਭਾਈ ਸਾਹਿਬ ਨੇ ਉਸ ਨੂੰ 4 ਆਨੇ ਦੇ ਦਿੱਤੇ। ਇਹਨਾਂ 4 ਆਨਿਆਂ ਵਿੱਚੋਂ ਭਿਖਾਰੀ ਨੇ ਇੱਕ ਆਨੇ ਦਾ ਚਾਹ ਦਾ ਕੱਪ ਪੀਤਾ ਅਤੇ 2 ਮੱਠੀਆਂ ਖਾਧੀਆਂ ਅਤੇ ਬਾਕੀ ਬਚੇ 3 ਆਨੇ ਭਿਖਾਰੀ ਨੇ ਪਰੇ ਵਗਾ ਕੇ ਮਾਰੇ। ਭਾਈ ਸਾਹਿਬ ਨੇ ਦੇਖਿਆ ਕਿ ਭਿਖਾਰੀ ਨੇ ਪੈਸੇ ਸੁੱਟ ਦਿੱਤੇ। ਉਹਨਾਂ ਨੇ ਸੋਚਿਆ ਕਿ ਇਹਨਾਂ ਪੈਸਿਆਂ ਨਾਲ ਉਹ ਭਿਖਾਰੀ ਅਗਲੀ ਵਾਰ ਭੁੱਖ ਲੱਗਣ ਤੇ ਖਾ ਸਕਦਾ ਸੀ। ਇਸ ਤੋਂ ਪਹਿਲਾਂ ਕਿ ਭਾਈ ਸਾਹਿਬ ਭਿਖਾਰੀ ਨੂੰ ਪੁੱਛਦੇ, ਭਿਖਾਰੀ ਅੱਗੇ ਚਲਾ ਗਿਆ। ਅਗਲੇ ਦਿਨ ਫਿਰ ਭਾਈ ਸਾਹਿਬ ਉਸੇ ਚਾਹ ਦੇ ਖੋਖੇ ਤੇ ਆ ਕੇ ਬੈਠ ਗਏ। ਇੰਨੇ ਨੂੰ ਉਹੀ ਭਿਖਾਰੀ ਵੀ ਉੱਥੇ ਆ ਗਿਆ ਅਤੇ ਦੁਬਾਰਾ ਭਾਈ ਸਾਹਿਬ ਤੋਂ ਚਾਹ ਪੀਣ ਲਈ ਪੈਸੇ ਮੰਗਣ ਲੱਗਾ। ਇਸ ਵਾਰ ਭਾਈ ਸਾਹਿਬ ਨੇ ਉਸ ਨੂੰ 8 ਆਨੇ ਦਿੱਤੇ। ਉਸ ਸਮੇਂ 1 ਰੁਪਏ ਵਿੱਚ 16 ਆਨੇ ਹੁੰਦੇ ਸਨ। ਇਸ ਵਾਰ ਵੀ ਭਿਖਾਰੀ ਨੇ 1 ਆਨੇ ਦਾ ਖਾਧਾ ਪੀਤਾ ਅਤੇ ਬਾਕੀ ਬਚੇ 7 ਆਨੇ ਪਰੇ ਵਗਾ ਕੇ ਮਾਰੇ ਅਤੇ ਅਗਾਂਹ ਚਲਾ ਗਿਆ। ਹੁਣ ਭਾਈ ਸਾਹਿਬ ਬਹੁਤ ਹੈਰਾਨ ਹੋਏ। ਤੀਜੇ ਦਿਨ ਵੀ ਭਾਈ ਸਾਹਿਬ ਪਹਿਲਾਂ ਹੀ ਉੱਥੇ ਆ ਕੇ ਬੈਠ ਗਏ ਅਤੇ ਜਦੋਂ ਭਿਖਾਰੀ ਇਸ ਦਿਨ ਵੀ ਪੈਸੇ ਸੁੱਟਣ ਲੱਗਾ ਤਾਂ ਭਾਈ ਸਾਹਿਬ ਨੇ ਭਿਖਾਰੀ ਦੀ ਬਾਂਹ ਫੜ ਲਈ ਅਤੇ ਪੁੱਛਿਆ ਕਿ ਤੂੰ ਇਸ ਤਰ੍ਹਾਂ ਵਾਰ-ਵਾਰ ਪੈਸੇ ਕਿਉਂ ਸੁੱਟ ਰਿਹਾ ਹੈ? ਇਹਨਾਂ ਨਾਲ ਤੂੰ ਅਗਲੀ ਵਾਰ ਖਾਣਾ ਖਾ ਸਕਦਾ ਸੀ। ਭਿਖਾਰੀ ਨੇ ਜਿਹੜਾ ਜਵਾਬ ਦਿੱਤਾ, ਉਹ ਸੁਣ ਕੇ ਭਾਈ ਸੰਤੋਖ ਸਿੰਘ ਲਿਖਦੇ ਹਨ ਕਿ ਮੈਨੂੰ ਲੱਗਾ ਕਿ ਭਿਖਾਰੀ ਉਹ ਨਹੀਂ, ਭਿਖਾਰੀ ਤਾਂ ਮੈਂ ਹਾਂ। ਭਿਖਾਰੀ ਨੇ ਕਿਹਾ, ਮੈਂ ਪੈਸੇ ਇਸ ਲਈ ਸੁੱਟ ਦਿੰਦਾ ਹਾਂ ਕਿ ਤੁਹਾਡਾ ਰੱਬ ਮਰ ਗਿਆ ਹੋਣਾ, ਪਰ ਮੇਰਾ ਰੱਬ ਜਿਉਂਦਾ ਹੈ। ਜਿਹਨੇ ਕੱਲ੍ਹ ਪਰਸੋਂ ਮੈਨੂੰ ਖਾਣ ਨੂੰ ਦਿੱਤਾ ਹੈ, ਉਹ ਅੱਗੇ ਵੀ ਦੇਵੇਗਾ। ਤੁਸੀਂ ਤਾਂ ਮੈਨੂੰ 3 ਦਿਨ ਤੋਂ ਪੈਸੇ ਦੇ ਰਹੇ ਹੋ, ਪਰ ਮੇਰਾ ਰੱਬ ਮੈਨੂੰ ਮੇਰੇ ਜਨਮ ਤੋਂ ਪਾਲ ਰਿਹਾ ਹੈ। ਮੈਨੂੰ ਰੱਬ 'ਤੇ ਪੂਰਾ ਯਕੀਨ ਹੈ, ਜਿਹਨੇ ਕੱਲ੍ਹ ਮੈਨੂੰ ਖਾਣ ਨੂੰ ਦਿੱਤਾ, ਉਹ ਅੱਗੇ ਵੀ ਦੇਵੇਗਾ। ਇਸ ਭਾਵਨਾ ਨੂੰ ਕਹਿੰਦੇ ਹਨ ਆਪਣੇ ਗੁਰੂ 'ਤੇ ਭਰੋਸਾ। ਜੇਕਰ ਇਹ ਭਰੋਸਾ ਸਾਡਾ ਸਾਡੇ ਗੁਰੂ 'ਤੇ ਹੋਵੇਗਾ ਤਾਂ ਡਿਪਰੈਸ਼ਨ, ਚਿੰਤਾ, ਪਰੇਸ਼ਾਨੀ ਸਾਨੂੰ ਨਹੀਂ ਹੋਵੇਗੀ। ਸਿੱਖ ਹਰ ਰੋਜ਼ ਅਰਦਾਸ ਵਿੱਚ ਕਹਿੰਦਾ ਹੈ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹ ਸੋ ਪਾਵੈ।
ਸਿੱਖ ਨੂੰ ਗਿਆਨ ਹੋਣਾ ਚਾਹੀਦਾ ਹੈ ਕਿ ਮੇਰੇ ਗੁਰੂ ਦੇ ਘਰ ਵਿੱਚ ਸਭ ਕੁਝ ਹੈ। ਇੱਥੋਂ ਜੋ ਵੀ ਸੱਚੇ ਮਨ ਨਾਲ ਅਤੇ ਵਿਸ਼ਵਾਸ ਨਾਲ ਮੰਗੋਗੇ, ਜ਼ਰੂਰ ਮਿਲੇਗਾ। ਇਸ ਲਈ ਹੋਰ ਧਾਗੇ ਤਵੀਤਾਂ ਵਾਲੀਆਂ ਥਾਵਾਂ ਤੇ ਮੱਥੇ ਟੇਕਣ ਨਾਲੋਂ ਗੁਰੂ ਤੇ ਅਟੁੱਟ ਵਿਸ਼ਵਾਸ ਰੱਖੋ, ਗੁਰੂ ਤੁਹਾਡੀਆਂ ਝੋਲੀਆਂ ਭਰ ਦੇਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।